ਸੁਤ ਤੋਹੇ ਨਿਵਾਜਾ। ਮੈਂ ਆਪਣਾ ਸੁਤ ਤੋਹੇ ਨਿਵਾਜਾ। ਮੈਂ ਆਪਣਾ ਸੁਤ ਤੋਹੇ ਨਿਵਾਜਾ। ਮੈਂ ਆਪਣਾ ਸੁਤ ਤੋਹੇ
ਨਿਵਾਜਾ।
ਪੰਥ ਪਚਰ ਕਰਬੇ ਕੋ ਸਾਜਾ। ਪੰਥ ਪਚਰ ਕਰਬੇ ਕੋ ਸਾਜਾ। ਮੈਂ ਆਪਣਾ ਸੁਤ ਤੋਹੇ
ਨਿਵਾਜਾ।
ਮੈਂ ਆਪਣਾ ਸੁਤ ਤੋਹੇ ਨਿਵਾਜਾ। ਮੈਂ ਆਪਣਾ
ਸੁਤ ਤੋਹੇ ਨਿਵਾਜਾ।
ਮੈਂ ਆਪਣਾ ਸੁਤ
ਤੋਹੇ ਨਿਵਾਜਾ।
ਪੰਥ ਪਰਚਰ ਕਰਬੇ ਕੋ ਸਾਜਾ। ਪੰਥ ਪਚਰ ਕਰਬੇ ਕੋ ਸਾਜਾ। ਮੈਂ ਆਪਣਾ ਸੁਤ
ਤੋਹੇ ਨਿਵਾਜਾ।
ਮੈਂ ਆਪਣਾ ਸੁਤ
ਤੋਹੇ ਨਿਵਾਜਾ।
ਜਾਹੇ ਤਹਾ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਜਾਹੇ ਤਹਾ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ
ਹਟਾਏ।
ਕਬੁੱਧ ਕਰਨ ਤੇ ਲੋਕ ਹਟਾਏ। ਕਬੁੱਧ ਕਰਨ ਤੇ ਲੋਕ ਹਟਾਏ। ਮੈਂ ਆਪਣਾ ਸੁਤ ਤੋਹੇ ਨਿਵਾਜਾ। ਆਪਣਾ ਸੁਤ ਤੋਹੇ
ਨਿਵਾਜਾ।
ਮੈਂ ਆਪਣਾ
ਸੁਤ ਤੋਹੇ ਨਿਵਾਜਾ।
ਮੈਂ
ਆਪਣਾ ਸੁਤ ਤੋਹੇ ਨਿਵਾਜਾ।
ਪੰਥ ਪਰਚਰ ਕਰਬੇ ਕੋ ਸਾਜਾ।
ਪੰਥ ਪਰਚਰ ਕਰਬੇ ਕੋ ਸਾਜਾ, ਮੈਂ ਆਪਣਾ ਸੁਤ ਤੋਹਿ ਨਿਵਾਜਾ।
ਮੈਂ ਆਪਣਾ ਸੁਤ ਤੋਹਿ ਨਿਵਾਜਾ।
ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਪੰਥ ਚਲੇ ਤਬ ਜਗਤ ਮੈਂ, ਕਰੋ ਸਹਾਇ। ਜਬ ਤੁਮ ਕਰੋ ਸਹਾਇ। ਜਬ ਤੁਮ ਕਰੋ ਸਹਾਇ, ਮੈਂ ਆਪਣਾ ਸੁਤ ਤੋਹਿ
ਨਿਵਾਜਾ। ਮੈਂ ਆਪਣਾ ਸੁਤ ਤੋਹਿ ਨਿਵਾਜਾ।
ਮੈਂ ਆਪਣਾ
ਸੁਤ ਤੋਹਿ ਨਿਵਾਜਾ। ਮੈਂ ਆਪਣਾ ਸੁਤ ਤੋਹਿ ਨਿਵਾਜਾ।
ਪੰਥ ਪਰਚਰ ਕਰਬੇ ਕੋ ਸਾਜਾ, ਪੰਥ ਪਰਚਰ ਕਰਬੇ ਕੋ ਸਾਜਾ, ਮੈਂ
ਆਪਣਾ ਸੁਤ ਤੋਹਿ ਨਿਵਾਜਾ। ਮੈਂ ਆਪਣਾ ਸੁਤ ਤੋਹਿ ਨਿਵਾਜਾ।
ਜਾਹੇ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਜਾਹੇ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ
ਹਟਾਏ।
ਕਬੁੱਧ ਕਰਨ ਤੇ ਲੋਕ
ਹਟਾਏ।
ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸਾ। ਦੇਖਨ ਆਇਓ ਜਗਤ ਤਮਾਸਾ। ਐਸੇ ਦੀਨ ਦਿਆਲ ਸਤਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਅੱਜ 5 ਜਨਵਰੀ ਨਾਨਕ ਸ਼ਾਹੀ ਕੈਲੰਡਰ ਮੁਤਾਬਕ ਪ੍ਰਗਟ ਦਿਵਸ ਹੈ, ਪ੍ਰਗਟ। ਕਿਉਂਕਿ ਸਤਿਗੁਰੂ ਜੀ ਆਪ ਆਪਣੀ ਕਥਾ ਦਾ ਵਿਖਿਆਨ ਕਰ ਰਹੇ ਨੇ। ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਨ ਆਇਓ ਜਗਤ ਤਮਾਸਾ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ, ਉਹਨਾਂ ਵੱਲੋਂ ਮੇਰੀ ਡਿਊਟੀ ਲੱਗੀ। ਕਿਸ ਵਾਸਤੇ? ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਅੱਜ ਦੇ ਦਿਨ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਮਾਤਾ ਗੁਜਰੀ ਜੀ, ਔਰ ਪੰਜਾਬ ਦੀ ਧਰਤੀ ਤੋਂ ਕਿੰਨੀ ਦੂਰ ਪਟਨਾ ਸਾਹਿਬ। ਪਟਨਾ ਸਾਹਿਬ ਦਾ ਪਹਿਲਾ ਨਾਮ ਪਾਟਲੀ ਪੁੱਤਰ ਹੈ, ਪਾਟਲੀ ਪੁੱਤਰ। ਗੁਰਮੁਖ ਪਿਆਰਿਓ, ਜੇ ਵੇਖੀਏ ਕਿ ਸਤਿਗੁਰੂ ਸਾਹਿਬਾਨ ਪੰਜਾਬ ਦੀ ਧਰਤੀ ਤੇ ਵਿਚਰੇ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੋਂ ਪਹਿਲਾਂ ਸਾਰੇ ਗੁਰੂ ਸਾਹਿਬਾਨ, ਧੰਨ ਗੁਰੂ ਨਾਨਕ ਦੇਵ ਜੀ ਨੇ ਭ੍ਰਮਣ ਕਰਿਆ ਔਰ ਵੇਖੀਏ ਕਿ ਪਟਨਾ ਸਾਹਿਬ ਕਿਵੇਂ ਪਹੁੰਚਿਆ ਪਰਿਵਾਰ। ਪਾਟਲੀ ਪੁੱਤਰ ਇਸ ਦਾ ਪਹਿਲਾ ਨਾਮ ਹੈ। ਇੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ, ਇਸ ਨੂੰ ਅਸੀਂ ਪਟਨਾ ਸਾਹਿਬ ਆਖਣ ਲੱਗੇ। ਇਹਦੇ ਪਿੱਛੇ ਬੜੀ ਲੰਬੀ ਘਾਲਣਾ ਹੈ ਸਾਲਸ ਰਾਏ ਦੇ ਪਰਿਵਾਰ ਦੀ। ਗੁਰਮੁਖ ਪਿਆਰਿਓ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮਰਦਾਨੇ ਦੇ ਸਮੇਤ ਇਸ ਸ਼ਹਿਰ ਵਿੱਚ ਪਹੁੰਚੇ ਤਾਂ ਇੱਥੋਂ ਦਾ ਇੱਕ ਮਹਾਨ ਗੁਰਮੁਖ ਸਿੱਖ, ਜਿਸ ਦਾ ਨਾਂ ਇਤਿਹਾਸ ਵਿੱਚ ਸਾਲਸ ਰਾਏ ਕਰਕੇ ਆਇਆ, ਸਾਲਸ ਰਾਏ ਜੌਹਰੀ, ਹੀਰਿਆਂ ਦਾ ਵਪਾਰੀ ਸੀ, ਲਾਲਾਂ ਦਾ ਵਪਾਰੀ ਸਾਲਸ ਰਾਏ। ਸਾਲਸ ਰਾਏ ਦੇ ਘਰ ਗੁਰੂ ਨਾਨਕ ਪਾਤਸ਼ਾਹ ਜੀ ਕਈ ਮਹੀਨੇ ਠਹਿਰੇ ਇਸ ਪਟਨਾ ਸਾਹਿਬ ਦੀ ਧਰਤੀ ਤੇ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਅਗਲੀ ਆਪਣੀ ਮੰਜ਼ਿਲ ਵੱਲ ਉੱਥੋਂ ਚਾਲੇ ਪਾਉਣ ਲੱਗੇ ਨੇ ਤਾਂ ਸਾਲਸ ਰਾਏ ਹੱਥ ਜੋੜ ਕੇ ਗਲ ਵਿੱਚ ਪੱਲਾ ਪਾ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਖੜ ਗਿਆ। ਕਹਿੰਦਾ, ਹੇ ਸਤਿਗੁਰੂ, ਮੈਥੋਂ ਤੁਹਾਡੀ ਸੇਵਾ ਅਜੇ ਨਹੀਂ ਹੋਈ, ਨਹੀਂ ਹੋਈ।
ਆਪ ਮੇਰੇ ਗ੍ਰਹਿ ਵਿਖੇ ਹੋਰ ਟਿਕੋ, ਹਜੇ ਹਜੇ ਹੋਰ ਕੁਝ ਸਮਾਂ ਟਿਕੋ, ਮੈਂ ਤੁਹਾਡੀ ਹਜੇ ਰੱਜ ਰੱਜ ਕੇ ਸੇਵਾ ਕਰਨੀ ਹੈ। ਸਾਲਸ ਰਾਏ ਦਾ ਘਰ ਬੈਕੁੰਠ ਬਣ ਗਿਆ। ਰੋਜ਼ ਸਵੇਰ ਸ਼ਾਮ ਸਤਸੰਗ ਹੁੰਦਾ, ਕੀਰਤਨ ਹੁੰਦਾ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਬਾਣੀ ਦਾ ਉਚਾਰਨ ਕਰਦੇ ਨੇ, ਮਰਦਾਨਾ ਜੀ ਰਬਾਬ ਵਜਾਉਂਦੇ ਨੇ। ਪਟਨੇ ਦੀਆਂ ਸੰਗਤਾਂ ਸਾਲਸ ਰਾਏ ਦੇ ਘਰ ਰੋਜ਼ ਇਕੱਠੀਆਂ ਹੁੰਦੀਆਂ ਨੇ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਅਗਲੀ ਮੰਜ਼ਿਲ ਵੱਲ ਚਾਲੇ ਪਾਉਣ ਲੱਗੇ ਤਾਂ ਸਾਲਸ ਰਾਏ ਗਲ ਵਿੱਚ ਪੱਲਾ ਪਾ ਕੇ ਖੜ ਗਿਆ ਕਿ ਹੇ ਸਤਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਮੇਰੇ ਘਰ ਹੋਰ ਠਹਿਰੋ। ਤਾਂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਚਨ ਕੀਤੇ ਕਿ ਸਾਲਸ ਰਾਏ, ਕੋਈ ਗੱਲ ਨਹੀਂ, ਤੇਰੇ ਘਰ ਅਸੀਂ ਆਵਾਂਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ, ਆਵਾਂਗੇ। ਪਟਨਾ ਸਾਹਿਬ ਜਿਸ ਵੱਡੇ ਸ਼ਾਹੂਕਾਰ ਦੇ ਘਰ ਵਿਖੇ ਧੰਨ ਗੁਰੂ ਤੇਗ ਬਹਾਦਰ, ਮਾਤਾ ਗੁਜਰੀ ਜੀ ਠਹਿਰੇ ਸਨ, ਇਹ ਸਾਲਸ ਰਾਏ ਦੇ ਪੀੜ੍ਹੀ ਦਰ ਪੀੜ੍ਹੀ ਸਾਲਸ ਰਾਏ ਦਾ ਪਰਿਵਾਰ ਸੀ, ਜੌਹਰੀ ਸਾਲਸ ਰਾਏ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਨੰਨ ਸਿੱਖ, ਇਹਨੇ ਗੁਰੂ ਦੇ ਚਰਨ ਮੰਗੇ ਤੇ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਕਿ ਸਾਲਸ ਰਾਏ, ਤੇਰੇ ਘਰ ਅਸੀਂ ਆਵਾਂਗੇ, ਆਵਾਂਗੇ। ਇਸ ਘਰ ਵਿੱਚ ਇਹ ਉਹੀ ਧਰਤੀ ਹੈ, ਉਹੀ ਘਰ ਹੈ ਜਿੱਥੇ ਅੱਜ ਤਖਤ ਸਾਹਿਬ ਹੈ, ਪਟਨਾ ਸਾਹਿਬ। ਇਹ ਸਾਲਸ ਰਾਏ ਜੌਹਰੀ ਦਾ ਘਰ ਸੀ। ਸਾਲਸ ਰਾਏ ਦੀ ਪੀੜ੍ਹੀ ਦਰ ਪੀੜ੍ਹੀ ਇੱਥੇ ਪਰਿਵਾਰ ਰਹਿੰਦਾ ਹੈ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਅਸਾਮ ਦੇ ਰਾਜੇ ਕੋਲ ਗਏ ਤਾਂ ਮਾਮਾ ਕਿਰਪਾਲ ਚੰਦ, ਮਾਤਾ ਗੁਜਰੀ ਜੀ, ਅਨੇਕ ਗੁਰਸਿੱਖ ਇਸ ਘਰ ਵਿੱਚ ਠਹਿਰ ਜਾਂਦੇ ਨੇ ਤੇ ਅਨੇਕਾਂ ਸਿੱਖ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਚਲੇ ਜਾਂਦੇ ਨੇ। ਇਹ ਸਾਲਸ ਰਾਏ ਦਾ ਪੀੜ੍ਹੀ ਦਰ ਪੀੜ੍ਹੀ ਘਰ ਹੈ ਜਿੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਆਗਮਨ ਹੋਇਆ, ਪ੍ਰਗਟ ਹੋਏ ਸਤਿਗੁਰੂ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਹਦੇ ਪੁੱਤਰ ਨੇ? ਅਕਾਲ ਪੁਰਖ ਦੇ, ਅਕਾਲ ਪੁਰਖ ਦੇ, ਪਰਮਾਤਮਾ ਦੇ। ਤੇ ਆਪਾਂ ਕਿਹਦੇ ਪੁੱਤਰ ਹਾਂ? ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰ ਹਾਂ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਪੁੱਤਰ ਨੇ। ਮੈਂ ਆਪਣਾ ਸੁਤ ਤੋਹੇ ਨਿਵਾਜਾ। ਪਰਮਾਤਮਾ ਬਖਸ਼ਿਸ਼ ਕਰ ਰਿਹਾ ਹੈ ਕਿ ਮੈਂ ਤੈਨੂੰ ਆਪਣਾ ਪੁੱਤਰ ਥਾਪ ਦਿੱਤਾ ਹੈ। ਮੈਂ ਆਪਣਾ ਸੁਤ ਤੋਹੇ ਨਿਵਾਜਾ। ਪੰਥ ਪਰਜ ਕਰਬੇ ਕੋ ਸਾਜਾ। ਪੰਥ ਚਲਾ। ਅਕਾਲ ਪੁਰਖ ਦਾ ਪੁੱਤਰ ਦਸ਼ਮੇਸ਼ ਪਿਤਾ ਹੈ। ਦਸ਼ਮੇਸ਼ ਪਿਤਾ ਦੇ ਪੁੱਤਰ ਅਸੀਂ ਹਾਂ। ਤੇ ਗੁਰਮੁਖ ਪਿਆਰਿਓ, ਆਪਾਂ ਘਰਾਂ ਵਿੱਚ ਦੇਖੀਏ ਨਾ, ਬਾਬੇ ਨੂੰ ਪੋਤਾ ਬਹੁਤ ਪਿਆਰਾ ਹੁੰਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੋਤਾ ਬਹੁਤ ਪਿਆਰਾ ਹੁੰਦਾ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਆਪਣਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ। ਪੋਤਰੇ ਹੋਏ ਫਿਰ ਆਪਾਂ ਅਕਾਲ ਪੁਰਖ ਦੇ, ਪਰਮਾਤਮਾ ਦੇ। ਕਹਿੰਦੇ ਬਾਬਾ ਪੋਤੇ ਨੂੰ ਬਹੁਤ ਪਿਆਰ ਕਰਦਾ ਹੁੰਦਾ ਹੈ, ਪੋਤੇ ਨੂੰ ਬਹੁਤ ਪਿਆਰ ਕਰਦਾ ਹੈ। ਜੇ ਪੋਤਾ ਸਿਆਣਾ ਹੋਏ, ਲਾਇਕ ਹੋਏ, ਲਾਇਕ ਹੋਏ। ਜਦੋਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਡਿਊਟੀ ਲਾਉਣ ਲੱਗੇ ਤਾਂ ਸਤਿਗੁਰੂ ਜੀ ਵੀ ਹੱਥ ਜੋੜ ਕੇ, ਠਾਂਡ ਭਇਓ ਮੈਂ ਜੋਰ ਕਰ, ਕਰ ਕਹਿੰਦੇ ਨੇ ਹੱਥਾਂ ਨੂੰ ਜੋੜ ਕੇ ਅਕਾਲ ਪੁਰਖ ਨਾਲ ਬਚਨ ਕਰ ਰਹੇ ਨੇ ਕਿ ਇਸ ਮਾਤ ਲੋਕ ਵਿੱਚ ਇਹ ਪੰਥ ਤਾਂ ਚੱਲੇਗਾ, ਇਹ ਪਾਪਾਂ ਨੂੰ ਠੱਲ ਤਾਂ ਪਏਗੀ, ਹੇ ਪਰਮੇਸ਼ਰ, ਹੇ ਅਕਾਲ ਪੁਰਖ, ਜੇ ਤੁਸੀਂ ਆਪ ਮੇਰੇ ਨਾਲ ਸਹਾਈ ਹੋਵੋਗੇ, ਸਹਾਈ ਹੋਵੋਗੇ। ਪੰਥ ਚੱਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਹੇ ਸਤਿਗੁਰੂ, ਤੁਸੀਂ ਸਹਾਈ ਹੋਵੋਗੇ। ਅਗਲੀਆਂ ਪੰਕਤੀਆਂ 'ਚ ਕੀ ਬਖਸ਼ਿਸ਼ ਕਰ ਰਹੇ ਨੇ? ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚਲੇ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਇਹ ਪੰਥ ਤਾਂ ਚੱਲੇਗਾ ਕਿਉਂਕਿ ਅਕਾਲ ਪੁਰਖ ਪਰਮੇਸ਼ਰ ਕਹਿ ਰਹੇ ਹੈ ਕਿ ਲੋਕ ਕੁਬੁੱਧ ਕਰ ਰਹੇ ਨੇ, ਬੁੱਧ ਦੀ ਤਾਂ ਕੋਈ ਗੱਲ ਹੀ ਨਹੀਂ ਕਰ ਰਿਹਾ। ਜਾਹੇ ਤਹਾਂ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ।
ਰਾਜਾ ਰਾਜਾ ਨਹੀਂ ਰਿਹਾ, ਪਰਜਾ ਪਰਜਾ ਨਹੀਂ ਰਹੀ। ਰਾਜਾ ਆਪਣਾ ਧਰਮ ਛੱਡ ਗਿਆ, ਪਰਜਾ ਆਪਣਾ ਧਰਮ ਛੱਡ ਗਈ। ਬਚਨ ਹੋ ਰਹੇ ਨੇ ਦਸ਼ਮੇਸ਼ ਪਿਤਾ ਜੀ ਦੇ ਉਸ ਅਕਾਲ ਪੁਰਖ ਨਾਲ। ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚਰ ਕਰਬੇ ਕੋ ਸਾਜਾ। ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪਰਚਰ ਕਰਬੇ ਕੋ ਜਹਾਂ ਜਹਾਂ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ ਹਟਾਏ।
ਸਾਜਾ।
ਜਹਾਂ ਤਹਾਂ ਤੈ ਧਰਮ ਚਲਾਏ, ਕੁਬੁੱਧ ਕਰਨ ਤੇ ਲੋਕ
ਹਟਾਏ।
ਕੁਬੁੱਧ ਕਰਨ ਤੇ ਲੋਕ ਹਟਾਏ। ਕੁਬੁੱਧ ਕਰਨ ਤੇ ਲੋਕ ਹਟਾਏ। ਮੈਂ ਆਪਣਾ ਸੁਤ ਤੋਹੇ
ਨਿਵਾਜਾ।
ਮੈਂ ਆਪਣਾ ਸੁਤ ਤੋਹੇ ਮੈਂ ਆਪਣਾ ਸੁਤ ਤੋਹੇ ਨਿਵਾਜਾ।
ਨਿਵਾਜਾ।
ਮੈਂ ਆਪਣਾ ਸੁਤ ਤੋਹੇ
ਨਿਵਾਜਾ।
ਮੈਂ ਆਪਣਾ ਸੁਤ ਤੋਹੇ ਨਿਵਾਜਾ। ਮੈਂ ਆਪਣਾ ਸੁਤ ਤੋਹੇ ਨਿਵਾਜਾ। ਮੈਂ ਆਪਣਾ ਸੁਤ ਤੋਹੇ ਨਿਵਾਜਾ। ਮੈਂ ਆਪਣਾ ਸੁਤ ਤੋਹੇ ਨਿਵਾਜਾ।